ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਕਰਾਂਗੇ ਆਪਣੇ ਟਰੈਕਟਰ ਦੀ ਵਾਸ਼ਿੰਗ ਤੇ ਤੁਹਾਨੂੰ ਮੈਂ ਇਹਦੀ ਕੰਡੀਸ਼ਨ ਦਿਖਾਉਣਾ ਵੀ ਕੀ ਹੋਈ ਪਈ ਹੈ। ਚੈੱਕ ਕਰੋ, ਮਿੱਟੀ ਦੇਖੋ ਮਡਗਾਰਡਾਂ ਦੇ ਵਿੱਚ ਕਿੰਨੀ, ਕੰਡੀਸ਼ਨ ਬਹੁਤ ਖਰਾਬ ਹੋਈ ਵੀ ਟਰੈਕਟਰ ਦੀ। ਤੇ ਦੇਖੋ ਸਾਰਾ, ਤੇ ਅੱਜ ਆਪਾਂ ਇਹਦੀ ਵਾਸ਼ਿੰਗ ਕਰਾਂਗੇ ਤੇ ਜੁੜੇ ਰਹੋ ਨਾਲ, ਤੁਹਾਨੂੰ ਦਿਖਾਵਾਂਗੇ ਸਾਰਾ। ਦੇਖੋ ਟਰੈਕਟਰ ਦੀ ਕੰਡੀਸ਼ਨ ਹੁਣ ਚੈੱਕ ਕਰ ਲਓ ਪਹਿਲਾਂ, ਬਾਅਦ ਤੁਹਾਨੂੰ ਵਾਸ਼ ਕਰਕੇ ਫਿਰ ਦਿਖਾਵਾਂਗੇ। ਤੇ ਲਓ ਵੀ ਮਿੱਤਰੋ, ਮੈਂ ਲੱਗਿਆ ਸੀ ਹੁਣ ਟਰੈਕਟਰ ਨੂੰ ਬਾਹਰ ਕੱਢਣ ਤੇ ਹੁਣ ਕੱਢ ਕੇ ਬਾਹਰ ਇਹਦੀ ਕਰਦੇ ਹਾਂ ਵਾਸ਼ਿੰਗ। ਦੇਖੋ। ਲਓ ਜੀ, ਟਰੈਕਟਰ ਆਪਾਂ ਬਾਹਰ ਕੱਢ ਲਿਆ ਸੀਗਾ ਤੇ ਹੁਣ ਖੜਾ ਲਿਆ ਇੱਥੇ ਤੇ ਆਪਣੀ ਪਾਈਪ ਉੱਧਰ ਲੱਗੀ ਹੋਈ ਹੈ ਮੋਟਰ ਤੋਂ। ਤੇ ਹੁਣ ਆਪਾਂ ਇਹਦੀ ਵਾਸ਼ਿੰਗ ਕਰਾਂਗੇ ਤੇ ਨਾਲੇ ਤੁਹਾਨੂੰ ਵਿਖਾਵਾਂਗੇ। ਕਰਕੇ ਵਾਸ਼ ਫਿਰ ਮਿਲਦੇ ਹਾਂ। ਲਓ ਵੀ ਮਿੱਤਰੋ, ਪਾਣੀ ਆਪਾਂ ਮਾਰ ਲਿਆ ਸੀਗਾ ਟਰੈਕਟਰ ਤੇ, ਤੇ ਹੁਣ ਆਪਾਂ ਸ਼ੈਂਪੂ ਕਰ ਲਿਆ ਤਿਆਰ, ਬਾਲਟੀ ਸ਼ੈਂਪੂ ਪਾਇਆ ਹੋਇਆ। ਤੇ ਬਾਕੀ ਆਪਾਂ ਮੇਨ ਮੇਨ ਕੇਰਾਂ ਮਿੱਟੀ ਮਿੱਟੀ ਲਾਹਤੀ ਸੀਗੀ, ਬਾਕੀ ਹੁਣ ਸ਼ੈਂਪੂ ਮਾਰਾਂਗੇ, ਟਾਇਰ ਟੂਰ ਕਰਾਂਗੇ ਕਾਲੇ ਜਮਾਂ। ਤੇ ਬਹੁਤ ਮੰਨ ਲਓ ਵੀ ਮਿੱਟੀ ਜ਼ਿਆਦਾ ਸੀ ਟਰੈਕਟਰ 'ਚ, ਮਡਗਾਰਡਾਂ ਮਡਗੂਡਾਂ 'ਚ ਕੰਡੀਸ਼ਨ ਥੱਲੇ ਮਿੱਟੀ ਮਿੱਟੀ ਹੋਈ ਪਈ ਹੈ। ਤੇ ਆਪਾਂ ਧੋਤਾ ਵੀ ਨਹੀਂ ਸੀਗਾ ਕਾਫੀ ਟਾਈਮ ਤੋਂ, ਤੇ ਹੁਣ ਅੱਜ ਟਰੈਕਟਰ ਧੋਈ ਜਾਂਦੇ ਆ ਤੇ ਸ਼ੈਂਪੂ ਮਾਰਦੇ ਆ ਇਹਨਾਂ ਨੂੰ, ਤੇ ਫਿਰ ਦਿਖਾਵਾਂਗੇ ਤੁਹਾਨੂੰ ਹੁਣ ਸਾਰਾ ਧੋ ਕੇ। ਲਓ ਜੀ ਮਿੱਤਰੋ, ਟਰੈਕਟਰ ਆਪਾਂ ਧੋਤਾ ਸੀ, ਵਾਸ਼ ਕਰਤਾ ਤੇ ਉਹ ਪਿੱਛੇ ਖੜਾ ਹੈ। ਤੇ ਦੇਖੋ, ਟਾਇਰ ਟੂਰ ਕਰਤੇ ਕਲੀਨ ਇੱਕਦਮ ਤੇ ਸਾਫ਼ ਹੋ ਗਿਆ ਅੱਗੇ ਨਾਲੋਂ ਤਾਂ। ਟਾਇਰ ਟੂਰ ਇੱਕਦਮ ਵਧੀਆ ਕਰਤਾ ਸਾਰਾ ਟਰੈਕਟਰ ਆਪਾਂ ਕਰਕੇ ਵਾਸ਼, ਨੂੰ ਅੰਦਰ ਲਾਤਾ। ਤੇ ਹੁਣ ਆਪਾਂ ਚੱਲੇ ਸੀਗੇ ਮੰਡੀ, ਥੋੜਾ ਕੰਮ ਸੀਗਾ ਤੇ ਉਹ ਕਰਕੇ ਫਿਰ ਮੈਂ। ਲਓ ਮਿੱਤਰੋ, ਮੰਡੀ ਆਪਾਂ ਜਾ ਆਏ ਸੀਗੇ, ਜੋ ਵੀ ਕੰਮ ਸੀਗਾ ਉਹ ਆਪਾਂ ਕੰਪਲੀਟ ਕਰ ਲਿਆ ਸੀਗਾ। ਤੇ ਹੁਣ ਆਪਾਂ ਆ ਗਏ ਸੀ ਘਰੇ ਤੇ ਗਰਮੀ ਬਹੁਤ ਆ, ਹੁਣ ਆਪਾਂ ਰੈਸਟ ਕਰਾਂਗੇ ਤੇ ਤੁਹਾਨੂੰ ਮਿਲਦੇ ਹਾਂ ਸ਼ਾਮ ਨੂੰ। ਲਓ ਮਿੱਤਰੋ, ਮੰਡੀ ਆਪਾਂ ਜਾ ਆਏ ਸੀਗੇ, ਜੋ ਵੀ ਕੰਮ ਸੀਗਾ ਉਹ ਆਪਾਂ ਕੰਪਲੀਟ ਕਰ ਲਿਆ ਸੀਗਾ ਤੇ ਹੁਣ ਆਪਾਂ ਆ ਗਏ ਸੀ ਘਰੇ ਤੇ ਗਰਮੀ ਬਹੁਤ ਆ, ਹੁਣ ਆਪਾਂ ਰੈਸਟ ਕਰਾਂਗੇ ਤੇ ਤੁਹਾਨੂੰ ਮਿਲਦੇ ਹਾਂ ਸ਼ਾਮ ਨੂੰ। ਮੈਂ ਚੱਲਿਆ ਹੁਣ ਆਪਣੇ ਪਰਲੇ ਘਰੇ ਟਰੈਕਟਰ ਲੈਣ ਤੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ, ਅੱਜ ਦੂਜਾ ਲਿਆਵਾਂਗੇ। ਟਰੈਕਟਰ ਆਪਾਂ ਚੱਕ ਲਿਆ ਅੰਦਰੋਂ ਤੇ ਲੈ ਕੇ ਜਾਂਦੇ ਹਾਂ ਉੱਧਰ। ਤੇ ਹੁਣ ਆਪਾਂ ਨੂੰ ਥੋੜਾ ਜਿਹਾ ਕੰਮ ਹੈ, ਉਹ ਕੰਮ ਕਰਕੇ ਫਿਰ ਤੁਹਾਨੂੰ ਹੁਣ ਆਪਾਂ ਸਿੱਧਾ ਮਿਲਾਂਗੇ ਸ਼ਾਮ ਨੂੰ। ਜੀ ਚਲੋ ਠੀਕ ਹੈ ਬਾਈ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਕੇ ਜਾਇਓ ਸਬਸਕ੍ਰਾਈਬ।